ਮੰਦਭਾਗੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਆਂਢੀ ਵੱਲੋਂ ਇੱਕ 13 ਸਾਲ ਦੀ ਮਾਸੂਮ ਦੇ ਨਾਲ ਜਬਰ ਜਨਾਹ ਕਰਕੇ ਤਾਂ ਉਸ ਦੀ ਲਾਸ਼ ਆਪਣੇ ਹੀ ਬਾਥਰੂਮ ਦੇ ਵਿੱਚ ਸੁੱਟ ਦਿੱਤੀ। ਤਾਂ ਜਿਸ ਵੱਲੋਂ ਪਹਿਲੀ ਦਰਵਾਜ਼ਾ ਤੋੜ ਕੇ ਬਾਥਰੂਮ ਦਾ ਲਾਸ਼ ਨੂੰ ਬਾਹਰ ਲਿਆਂਦਾ ਗਿਆ, ਤਾਂ ਉਹ ਸ਼ਖਸ ਕੀ ਕੁਝ ਕਹਿ ਰਿਹਾ ਹੈ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮੈਂ ਜਦੋਂ 6 ਵਜੇ ਕੰਮ ਤੋਂ ਆਇਆ, ਠੀਕ ਹੈ ਜੀ, ਮੈਂ ਅੰਦਰ ਪਾਣੀ ਪੀਤਾ ਤੇ ਮੈਂ ਆਪਣੀ ਵਾਈਫ ਨੂੰ ਕਿਹਾ, ਮੈਂ ਕਿਹਾ ਬਾਹਰ ਦੇਖ ਕੇ ਆ ਜਾਂ ਕੀ ਹੋਇਆ। ਤੇ ਮੇਰੀ ਵਾਈਫ ਨੇ ਪੁੱਛਿਆ ਕਿ ਇੱਦਾਂ ਦਵਾਲ ਜਿਹੜੀ ਕੁੜੀ ਸੀਗੀ ਨਾ, ਉਹ ਗਾਇਬ ਹੋ ਗਈ ਹੈਗੀ। ਤੇ ਮੈਂ ਆਪਣੀ ਵਾਈਫ ਨੂੰ, ਮੈਂ ਘਰੇ ਚੱਲ ਤੇ ਮੈਂ ਦੇਖਦਾ ਜਾ ਕੇ ਬਾਹਰ। ਤੇ ਮੈਂ ਜਦੋਂ ਬਾਹਰ ਆਇਆ ਤੇ ਮੈਂ ਛਾਨਬੀਨ ਕੀਤੀ, ਮੈਂ ਕੋਠੀਆਂ ਕਾਠੀਆਂ ਇਹ ਇੱਧਰ ਨਵੀਂ ਕਲੋਨੀ ਕੱਟੀ, ਸਾਰੀ ਮੈਂ ਛਾਨਬੀਨ ਕੀਤੀ ਤੇ ਕੁੜੀ ਸਾਨੂੰ ਨਹੀਂ ਲੱਭੀ ਭਾਜੀ। ਠੀਕ ਹੈ ਜੀ, ਇਹ ਟਾਈਮ ਹੈਗਾ 7:30 ਵਜੇ ਦਾ ਟਾਈਮ ਹੈਗਾ ਵਾ ਤੇ ਪੁਲਿਸ ਵਾਲੇ ਮੰਗਤ ਰਾਮ ਹੋਣੀ ਚਾਰ ਪੰਜ ਜਣੇ ਪੁਲਿਸ ਵਾਲੇ ਆਏ ਤੇ ਅਸੀਂ ਬਾਹਰ ਖੜੇ ਤੇ ਇਹਨਾਂ ਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ। ਇੱਕ ਬੰਦਾ ਸਿਵਲ ਵਰਦੀ 'ਚ, ਉਹਨੂੰ ਮੈਂ ਕਿਹਾ ਮੈਂ ਅੰਦਰ ਜਾਣਾ ਵਾ, ਉਹ ਕਹਿੰਦਾ ਤੂੰ ਅੰਦਰ ਨਹੀਂ ਜਾਣਾ ਹੈਗਾ। ਮੈਂ ਕਿਹਾ ਚੱਲ ਠੀਕ ਆ, ਮੈਂ ਕਿਹਾ ਤੂੰ ਚੱਲ ਜਾ, ਜਾ ਦੇਖ ਲੈ ਜਾ ਕੀ ਕਰਨਾ ਹੈਗਾ। ਇਹ ਜਦੋਂ ਅੰਦਰ ਜਾ ਕੇ ਦੇਖਿਆ ਤੇ ਇਹ ਨਾ ਅੰਦਰ ਸੈਟਿੰਗ ਸ਼ੂਟਿੰਗ ਕਰਕੇ ਨਾ ਉਸ ਟਾਈਮ ਵਾਪਸ ਆ ਗਏ। 4 ਮਰਲੇ ਦੀ ਕੋਠੀ ਹੋਵੇ ਭਾਜੀ ਤੇ ਚਾਰ ਪੰਜ ਜਣੇ ਪੁਲਿਸ ਵਾਲੇ ਅੰਦਰ ਜਾਣ ਤੇ ਦੋ ਬੰਦੇ ਸਿਵਲ 'ਚ ਜਾਣ, ਆਪਣੇ ਜਿਨ੍ਹਾਂ ਦੀ ਕੁੜੀ ਮਰੀ ਉਹ ਵੀ ਭਰਜਾਈ ਨਾਲ ਸੀਗੀ, ਤੇ ਉਹਦੇ ਤੇ ਬੱਚਾ ਕਿਉਂ ਨਾ ਲੱਭੇ? ਜਦੋਂ ਇਹ ਚਲੇ ਗਏ ਤੇ ਗਲੀ ਮਹੱਲੇ ਵਾਲੇ ਸਾਰੇ ਜਦੋਂ ਆਪਣੇ ਆਪਣੇ ਘਰਾਂ ਚੱਲ ਗਏ, ਅਸੀਂ ਪੰਜ ਜਣੇ ਖੜੇ ਸੀਗੇ ਬਾਹਰ ਆਪਣੇ ਘਰ ਦੇ ਬਾਹਰ ਹੀ। ਤੇ ਮੈਨੂੰ ਕਲੀਅਰ ਨਹੀਂ ਸੀ ਹੋ ਰਿਹਾ ਕਿ ਕੁੜੀ ਮਤਲਬ ਇਸੇ ਘਰੇ ਵੜੀ ਹੈਗੀ ਆ। ਜਦੋਂ ਮੁੰਡੇ ਨੂੰ ਮੈਂ ਕਿਹਾ ਮੈਨੂੰ ਮੋਬਾਈਲ ਦਿਖਾ ਇੱਕ ਵਾਰੀ ਫੇਰ ਦੁਬਾਰਾ, ਉਹਨੇ ਜਦੋਂ ਮੋਬਾਈਲ ਦਿਖਾਇਆ ਮੈਨੂੰ ਤੇ ਜਦੋਂ ਮੋਬਾਈਲ ਦੇਖਿਆ ਤੇ ਮੈਂ ਫਿਰ ਉਹਨੂੰ ਸਰਦਾਰ ਨੂੰ ਮੈਂ ਕਿਹਾ ਬੱਲ ਮਾਰੀ ਬਾਹਰ ਆਇਆ ਤੇ ਮੈਂ ਕਿਹਾ ਇਹ ਕੁੜੀ ਅੰਦਰ ਆ। ਤੇ ਉਹਦੇ ਫਿਰ ਮੈਂ ਮੋਢੇ ਤੇ ਮੁੱਕਾ ਮਾਰਿਆ ਜ਼ੋਰ ਨਾਲ ਤੇ ਮੈਂ ਕਿਹਾ ਕੁੜੀ ਅੰਦਰ ਆ। ਕਹਿੰਦਾ ਅੱਛਾ, ਕਹਿੰਦਾ ਜਾ ਦੇਖ ਲਾ। ਤੇ ਜਿਹੜੇ ਮੇਰੇ ਨਾਲ ਹੋਰ ਪੰਜ ਛੇ ਮੁੰਡੇ ਸੀਗੇ ਤੇ ਉਹ ਅੰਦਰ ਚਲੇ ਗਏ ਤੇ ਮੈਂ ਬਾਹਰਲੇ ਬਾਥਰੂਮ ਜਦੋਂ ਬੂਹਾ ਖੋਲ੍ਹਿਆ ਤੇ ਭਾਈ ਕੁੜੀ ਉੱਥੇ ਪਈ ਸੀਗੀ।
ਕਿੰਨੀ ਏਜ ਸੀ ਲੜਕੀ?
ਕੁੜੀ ਦੀ ਭਾਜੀ 13 ਕੁ ਸਾਲ ਸੀਗੀ। ਹਾਂਜੀ ਭਾਜੀ।
ਤੇ ਪੁਲਿਸ ਵਾਲਿਆਂ ਨੇ ਪਹਿਲੇ ਲੱਭਣ ਦੀ ਕੋਸ਼ਿਸ਼ ਵੀ?
ਭਾਜੀ ਕੋਸ਼ਿਸ਼ ਕੀਤੀ ਸੀਗੀ, ਤੁਹਾਨੂੰ ਕਿਹਾ ਭਾਜੀ ਅੰਦਰ ਗਏ ਸੀਗੇ ਪੰਜ ਛੇ ਜਣੇ ਤੇ ਅੰਦਰੋਂ ਕਿਉਂ ਨਹੀਂ ਲੱਭੀ ਕੁੜੀ ਉਹਨਾਂ ਨੂੰ ਭਾਜੀ? ਅਸੀਂ ਕਿੱਦਾਂ ਲੱਭ ਲਈ ਕੁੜੀ ਭਾਜੀ?
ਕੁੜੀ ਦੀ ਕਿਸ ਤਰ੍ਹਾਂ ਦੀ ਹਾਲਤ ਸੀ ਜਦੋਂ ਉਹਦੀ?
ਕੁੜੀ ਨੂੰ ਜਦੋਂ ਮੈਂ ਭਾਜੀ ਬੂਹਾ ਖੋਲ੍ਹਿਆ ਤੇ ਕੁੜੀ ਦੀ ਹਾਲਤ ਬੁੱਲ ਬੁੱਲ ਨੀਲੇ ਪੈ ਚੁੱਕੇ ਸੀਗੇ ਤੇ ਦਾਰੂ ਦੀ ਸਮੈਲ ਆ ਰਹੀ ਸੀਗੀ।
ਲੜਕੀ ਕੋਲੋਂ?
ਉਹ ਬੰਦੇ ਕੋਲੋਂ, ਹਾਂ, ਰੋਇਲ ਸਟੈਗ ਦੀ, ਹਾਂ।
ਤੇ ਸੀਸੀਟੀਵੀ ਵੀ ਸਾਹਮਣੇ ਆਈ ਹੈ?
ਸੀਸੀਟੀਵੀ ਤੋਂ ਭਾਈ ਸਾਨੂੰ ਪਤਾ ਲੱਗਾ ਨਾ, ਸਾਨੂੰ ਤਾਂ ਕਨਫਰਮ ਨਹੀਂ ਹੋ ਰਿਹਾ ਸੀਗਾ ਕਿ ਕਿਹਦੀ ਕਿੱਧਰ ਗਈ ਕਿੱਧਰ ਨਹੀਂ ਗਈ ਹੈਗੀ। ਸਾਰੇ ਮਹੱਲੇ ਵਾਲੇ ਕਹਿੰਦੇ ਇੱਧਰ ਗਈ ਉੱਧਰ ਗਈ। ਜਦੋਂ ਫਿਰ ਮੈਂ ਆਪਣੀ ਆਈ ਤੇ ਆਇਆ ਤੇ ਮੈਂ ਕਿਹਾ ਮੈਨੂੰ ਕਲੀਅਰ ਦਿਖਾਓ, ਮੈਨੂੰ ਮੋਬਾਈਲ ਦਿਖਾਓ ਇੱਕ ਵਾਰੀ। ਜਦੋਂ ਮੈਂ ਮੋਬਾਈਲ ਦੇਖਿਆ ਤੇ ਫਿਰ ਭਾਜੀ ਮੈਨੂੰ ਪਤਾ ਲੱਗਾ ਕਿ ਕੁੜੀ ਅੰਦਰ ਗਈ ਹੈ। ਫਿਰ ਮੈਂ ਆਪਣਾ ਜੋ ਵੀ ਕਿ ਆਪਾਂ ਕਾਰਵਾਈ ਕੀਤੀ ਭਾਜੀ।
ਹੁਣ ਪੁਲਿਸ ਵਾਲੇ ਕੀ ਕਹਿੰਦੇ ਆ? ਪਰਿਵਾਰ ਵਾਲਿਆਂ ਨਾਲ ਕੋਈ ਗੱਲਬਾਤ ਹੋਈ ਹੋਵੇ?
ਹੁਣ ਆਏ ਸੀਗੇ, ਹੁਣ 4 ਵੱਜ ਗਏ ਆ, 4 ਵੱਜ ਗਏ ਸੀਗੇ ਰਾਤ ਦੇ, ਸਵੇਰ ਦੇ। ਤੇ ਹੁਣ ਦੇਖੋ ਕੀ ਬਣਦਾ, ਹੁਣ ਦੇਖੋ ਭਾਈ ਕਹਿੰਦੇ ਆ ਕਰਾਂਗੇ ਅਸੀਂ। ਅਸੀਂ ਉਹਨੂੰ ਇਹ ਗੱਲ ਕਹੀ ਹੈ ਕਿ ਜਿਹੜੇ ਚਾਰ ਪੁਲਿਸ ਵਾਲੇ ਆਏ ਸੀ ਉਹਨਾਂ ਤੇ ਐਕਸ਼ਨ ਜ਼ਰੂਰ ਹੋਣਾ ਚਾਹੀਦਾ ਹੈਗਾ। ਹਾਂਜੀ, ਉਹਨਾਂ ਨੂੰ ਵਿੱਚ ਹਾਂਜੀ।
ਇੱਕ ਗੱਡੀ ਵੀ ਖੜੀ ਏ ਇਸ ਘਰ 'ਚ। ਗੱਡੀ 'ਚ ਕੀ ਬੋਰੀ?
ਗੱਡੀ ਭਾਜੀ ਇਹ ਕੋਈ ਹੈ ਨਹੀਂ ਗੀ, ਗੱਡੀ ਅੱਜ ਹੀ ਲੈ ਕੇ ਆਇਆ। ਇਹਦੇ ਘਰੇ ਕੁੜੀ ਡੇਲੀ ਇਹਦੀ ਕੁੜੀ ਨਾਲ ਖੇਡਦੀ ਸੀਗੀ, ਠੀਕ ਹੈ ਜੀ। ਅਸੀਂ ਸੋਚਿਆ ਕਿ ਚੱਲ ਸਾਰਾ ਮਹੱਲਾ ਬਾਹਰ ਆ ਤੇ ਇਹ ਬਾਹਰ ਕਿਉਂ ਨਹੀਂ ਆਉਂਦਾ ਪਿਆ ਹੈਗਾ। ਇਹਨਾਂ ਨਾਲ ਜਿੱਦਾਂ ਤਾਲਮੇਲ ਜ਼ਿਆਦਾ ਸੀਗਾ ਇਹਨਾਂ ਦਾ, ਹੋਰ ਕਿਸੇ ਬੰਦੇ ਨਾਲ ਤਾਲਮੇਲ ਨਹੀਂ ਸੀਗਾ ਇਹਦਾ।
ਸਾਨੂੰ ਹੋਰ ਸ਼ੱਕ ਵੱਧ ਗਿਆ। ਫਿਰ ਅਸੀਂ ਜਦੋਂ ਬਾਅਦ ਚ ਮੈਂ ਕਿਹਾ ਮੈਨੂੰ ਮੋਬਾਈਲ ਦਿਖਾਓ ਇੱਕ ਵਾਰੀ। ਫਿਰ ਜਦੋਂ ਮੋਬਾਈਲ ਦੇਖਿਆ ਤੇ ਫਿਰ ਭਾਜੀ ਮੈਂ
ਇਹਦਾ ਕੀ ਨਾਮ?
मामला तो आपको रात का पता ही है जो कुछ हुआ है। यहाँ एक 13 साल की बच्ची है, वो कल उसकी मिसिंग रिपोर्ट आई थी। मिसिंग के बाद उसकी जो है जो डेड बॉडी है, जो इनके पास ही गली में ही है एक लड़का, उसके घर से मिली है। तो उसके लिए हमने वो जो है उसको जो भी केस रजिस्टर कर रहे हैं, वो केस रजिस्टर करके जो अगली कार्रवाई वो कर रहे हैं।
तो क्या मामला दर्ज किया जा रहा है?
मामला तो रेप का है, रेप एंड डेथ का, पॉक्सो एक्ट।
लड़के को, आदमी को हिरासत में ले लिया है?
हाँ, वो अप्रीहेंडेड कर लिया उसको।
क्या नाम है उसका और क्या काम?
हैप्पी नाम है उसका, वो कोई बस ड्राइवर है।
लड़की कैसे गई उसके घर पर, कुछ पता चला?
नहीं, इनका पहले आना जाना था। उसकी लड़के जो बंदा है, उसकी जो बेटी है, तो वो ये दोनों सहेलियां थी आपस में, तो पहले भी आते जाते थे एक दूसरे के घर में।
तो कल घर में कोई नहीं था?
जो उसके जो वाइफ और बच्ची है, जो उसकी बेटी है एक्यूज की, तो वो कहीं अपने रिलेटिव्स के पास गए हुए थे लुधियाना साइड, तो ये घर में अकेला था।
गाड़ी का भी एक जिक्र हो रहा है, इसके पास गाड़ी नहीं थी, कहीं ना कहीं पहले ही मंशा बनाई हुई थी ऐसा काम करने की इसने।
नहीं, वो पार्ट ऑफ इन्वेस्टिगेशन है, वो तो इन्वेस्टिगेशन में पता चलेगा।
सर, इल्जाम लगाए जा रहे हैं पुलिस के ऊपर, पहले दरोगा जी आते हैं जो थे आईओ, आते हैं, उन्होंने देखा सारा, छानबीन की है, तलाशी ली, कुछ नहीं मिला।
उन्होंने जो घर की तलाशी जो अच्छी तरह से नहीं,
नहीं, वो हमने जिसकी भी नेगलिजेंसी डाली है तो उसका हमने जो अपनी डिपार्टमेंट जो है उसका एक्शन लिया।
तो बाद में जब सीनियर ऑफिसर्स आते हैं फिर क्यों बॉडी अंदर से मिली थी, पहले क्यों नहीं मिली?
पहले जो है, हाँ, उसको कर दिया। वो है हमारे ऐसे ही मंगत नाम जिसका नाम ले रहे थे।
उनकी गलती पाई गई है, मतलब बॉडी।
वो नेगलिजेंसी है, उसका पार्ट है नेगलिजेंसी का। वो पहले एक्चुअली इन्होंने भी देखा है, चलो जो भी है उसका वो अपने कर दिया और डिपार्टमेंट एक्शन लिया जा रहा था। तो यही बस्ती बाबा खेल पुलिस स्टेशन में।